ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ 16 ਸਤੰਬਰ ਨੂੰ ਪੰਜਾਬ ਦਾ ਮੌਸਮ ਰਾਤ ਵੇਲੇ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਅੱਜ ਦਿਨ ਵੇਲੇ ਦੱਸਿਆ ਹੋਇਆ ਸੀਗਾ ਕਿ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਪੰਜਾਬ ਦਾ ਸਾਫ਼ ਤੇ ਗਰਮ ਅਤੇ ਖੁਸ਼ਕ ਬਣੇ ਰਹਿਣ ਦੀ ਸੰਭਾਵਨਾ ਹੈ। ਕਿਸੇ ਪ੍ਰਕਾਰ ਦੀ ਹਲਚਲ ਹੁੰਦੀ ਹੋਈ ਸਵੇਰ ਵੇਲੇ ਦਿਖਾਈ ਨਹੀਂ ਦੇਵੇਗੀ। ਪੰਜਾਬ ਦੇ ਵਿੱਚ ਮਾਹੌਲ ਉਸੇ ਤਰ੍ਹਾਂ ਦਾ ਹੀ ਰਿਹਾ, ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਹੈ ਅਤੇ ਖੁਸ਼ਕ ਹੈ, ਪਰ ਬਾਅਦ ਦੁਪਹਿਰ ਤੋਂ ਹਲਕੇ ਹਲਕੇ ਜਿਹੇ ਬੱਦਲ ਤੁਹਾਨੂੰ ਆਸਮਾਨ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਹਨ। ਉਹ ਵੀ ਮਾਮੂਲੀ ਜਿਹੀਆਂ ਮੀਂਹ ਦੀਆਂ ਕਾਰਵਾਈਆਂ ਉਹਨਾਂ ਦੇ ਵਿੱਚ ਹੋ ਸਕਦੀਆਂ ਨੇ, ਪਰ ਵੱਡੇ ਪੱਧਰ 'ਤੇ ਕੋਈ ਵੀ ਮੀਂਹ ਦੀ ਸੰਭਾਵਨਾ ਉਹਨਾਂ ਖੇਤਰਾਂ ਦੇ ਵਿੱਚ ਵੀ ਦਿਖਾਈ ਨਹੀਂ ਦੇ ਰਹੀ। ਪਰ ਫਿਰ ਵੀ ਪੁਆਧ ਖੇਤਰ ਅਤੇ ਪੂਰਬੀ ਮਾਲਵੇ ਦੇ ਵਿੱਚ ਕਿਤੇ ਨਾ ਕਿਤੇ ਦੁਪਹਿਰ ਤੋਂ ਬਾਅਦ ਟੁੱਟਵੇਂ ਜਿਹੇ ਛਰਾਟੇ ਲੱਗ ਸਕਦੇ ਹਨ, ਉਹ ਵੀ ਲਿਮਟਿਡ ਖੇਤਰਾਂ ਦੇ ਵਿੱਚ। ਬਾਕੀ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਸਾਫ਼ ਅਤੇ ਖੁਸ਼ਕ ਹੀ ਰਹਿਣ ਦੀ ਸੰਭਾਵਨਾ ਹੈ। ਜੇਕਰ ਗੱਲ ਕਰੀਏ ਤਾਂ ਹੋ ਸਕਦਾ ਅਨੰਦਪੁਰ, ਰੋਪੜ, ਮੋਹਾਲੀ, ਚੰਡੀਗੜ੍ਹ ਜਾਂ ਇਸ ਦੇ ਨਾਲ ਪੰਚਕੂਲਾ ਹੋ ਗਿਆ ਜਾਂ ਹਿਮਾਚਲ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਹੋ ਸਕਦਾ ਲੁਧਿਆਣੇ ਦੇ ਆਸ-ਪਾਸ ਜਾਂ ਫਤਿਹਗੜ੍ਹ ਸਾਹਿਬ ਜਾਂ ਪਟਿਆਲੇ ਦੇ ਕੁਝ ਕੁ ਖੇਤਰਾਂ ਦੇ ਵਿੱਚ ਟੁੱਟਵੇਂ ਜਿਹੇ ਛਰਾਟੇ ਲੱਗ ਜਾਣ, ਪਰ ਉਮੀਦ ਬਹੁਤ ਘੱਟ ਹੈ। ਜੇਕਰ ਗੱਲ ਕਰੀਏ ਤਾਂ ਆਉਣ ਵਾਲੇ 2 ਤੋਂ 3 ਦਿਨ ਵੀ ਮੌਸਮ ਸਾਫ਼ ਹੈ। ਕੱਲ੍ਹ ਸਵੇਰ ਤੜਕਸਾਰ ਪੁਆਧ ਖੇਤਰ ਦੇ ਵਿੱਚ ਫਿਰ ਕਿਤੇ ਨਾ ਕਿਤੇ ਮੀਂਹ ਦੀਆਂ ਕਾਰਵਾਈਆਂ ਸਵੇਰ ਤੜਕਸਾਰ ਦੇਖਣ ਨੂੰ ਮਿਲ ਸਕਦੀਆਂ।